ਜੈ ਗੁਰੂ ਜੀ, ਜੈ ਗੁਰੂ ਜੀ ਸੰਗਤ ਜੀ। ਸੰਗਤ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਹੈ। ਸਤਸੰਗ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੁਰੂ ਜੀ ਮਹਾਰਾਜ ਜੀ ਦਾ ਮੰਤਰ ਜਾਪ ਕਰਨਾ ਚਾਹੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਹੈ। ਸੰਗਤ ਜੀ, ਮੈਨੂੰ ਗੁਰੂ ਜੀ ਮਹਾਰਾਜ ਜੀ ਨੇ ਇੱਥੇ ਕੈਨੇਡਾ 'ਚ ਇੱਕ ਟੈਂਥ ਅਪ੍ਰੈਲ 'ਚ ਟੈਂਥ ਅਪ੍ਰੈਲ ਨੂੰ ਪਾਰਟ ਟਾਈਮ ਜੌਬ ਦੇ ਨਾਲ ਬਲੈਸ ਕੀਤਾ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਅਨੰਤਮ ਅਨੰਤਮ ਬਾਰ ਸ਼ੁਕਰਾਨਾ। ਸੰਗਤ ਜੀ, ਉਸ ਤੋਂ ਬਾਅਦ ਮੈਨੂੰ ਸੀ ਕਿ ਮੈਨੂੰ ਇੱਕ ਹੋਰ ਜੌਬ ਕਿਤੇ ਮਿਲ ਜੇ, ਕਿਉਂਕਿ ਇਹ ਫੋਰ ਮੰਥ ਦਾ ਡਰੋਪ ਹੈਗਾ ਅਤੇ ਮੈਂ ਕਿਤੇ ਹੋਰ ਵੀ ਜੌਬ ਕਰ ਸਕਦੀ ਹਾਂ। ਜਿਸ ਦਿਨ ਮੇਰਾ ਮਤਲਬ ਕਿ ਜੌਬ ਜਿਸ ਦਿਨ ਮੇਰਾ ਔਫ ਹੋਵੇ ਤਾਂ ਮੈਂ ਉਸ ਦਿਨ ਕਿਤੇ ਹੋਰ ਜੁਆਇਨ ਕਰ ਲੈਂਦੀ ਹਾਂ ਕੰਮ ਲਈ। ਅਤੇ ਸੰਗਤ ਜੀ, ਫਿਰ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਇੱਦਾਂ ਹੀ ਮੈਂ ਮਤਲਬ ਔਨਲਾਈਨ ਸਰਚ ਕਰ ਰਹੀ ਸੀ ਅਤੇ ਸੰਗਤ ਜੀ, ਫਿਰ ਮੈਨੂੰ ਇੱਦਾਂ ਹੀ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਮਤਲਬ ਜੌਬ ਦਾ ਮੈਨੂੰ ਦੇਖਿਆ ਕਿ ਹਾਂ, ਮਤਲਬ ਇਸ ਜਗ੍ਹਾ 'ਤੇ ਹੈਗੀ ਹੈ ਵੈਕੈਂਸੀ। ਅਤੇ ਸੰਗਤ ਜੀ, ਫਿਰ ਗੁਰੂ ਜੀ ਮਹਾਰਾਜ ਆਪ ਹੀ ਮੈਨੂੰ ਉਸ ਜਗ੍ਹਾ 'ਤੇ ਲੈ ਗਏ। ਉਹਨਾਂ ਨੇ ਮੈਨੂੰ ਉੱਥੇ ਜਾ ਕੇ ਮਤਲਬ ਉਸ ਦਿਨ ਮੈਨੂੰ ਜਿਸ ਦਿਨ ਮੈਂ ਗਈ, ਉਸ ਦਿਨ ਮੈਨੂੰ ਮੈਨੇਜਰ ਤਾਂ ਨਹੀਂ ਮਿਲੇ, ਬਟ ਮੈਨੂੰ ਉੱਥੇ ਵਿਜ਼ਿਟਰ ਕਾਰਡ ਜਿਹੜੇ ਸੀਗੇ ਮੈਨੇਜਰਸ ਦੇ, ਉਹ ਮਿਲ ਗਏ। ਫਿਰ ਸੰਗਤ ਜੀ, ਮੈਂ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਆ ਕੇ ਤਾਂ ਉਹਨਾਂ ਨੂੰ ਆਪਣੇ ਰਿਜ਼ਿਊਮ ਸੈਂਡ ਕਰਤੇ। ਐਂਡ ਉਸ ਤੋਂ ਬਾਅਦ ਸੰਗਤ ਜੀ, ਮੈਨੂੰ ਨਾ ਗੁਰੂ ਜੀ ਦੀ ਕਿਰਪਾ ਨਾਲ ਉਦੋਂ ਹੀ ਉਹਨਾਂ ਦਾ ਬੈਕ ਰਿਪਲਾਈ ਆ ਜਾਂਦਾ ਕਿ ਤੁਸੀਂ ਮਤਲਬ ਇਸ ਦਿਨ ਆ ਸਕਦੇ ਹੋ ਇੰਟਰਵਿਊ ਲਈ। ਅਤੇ ਮੈਂ ਗੁਰੂ ਜੀ ਦੀ ਮਹਾਰਾਜ ਜੀ ਦੀ ਕਿਰਪਾ ਨਾਲ ਉਹਨਾਂ ਨੂੰ ਕਹਿ ਦਿੰਦੀ ਹਾਂ ਹਾਂਜੀ। ਅਤੇ ਸੰਗਤ ਜੀ, ਮੈਂ ਫਿਰ ਉਸ ਤੋਂ ਬਾਅਦ ਨੈਕਸਟ ਡੇ ਥਰਸਡੇ ਨੂੰ ਮੈਂ ਮਤਲਬ ਉਹਨਾਂ ਉੱਥੇ ਮੈਂ ਗਈ ਹਾਂ ਔਰ ਫਿਰ ਉਹਨਾਂ ਦੀ ਇੱਦਾਂ ਹੀ ਮਤਲਬ ਮੇਰੀ ਗੱਲਬਾਤ ਹੋਈ ਉੱਥੇ ਜੋ ਵੀ ਮਤਲਬ ਮੈਨੇਜਰ ਸੀਗੇ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੁਹਾਡਾ ਨਾ ਅੱਗੇ ਫਿਰ ਹੋਰ ਕਿਤੇ ਮਤਲਬ ਫੋਰਵਰਡ ਕਰ ਦੇਣਾ ਦੂਸਰੀ ਜਗ੍ਹਾ 'ਤੇ ਰਿਜ਼ਿਊਮ, ਅਤੇ ਫਿਰ ਦੇਖਦੇ ਹਾਂ ਅੱਗੇ ਕੀ ਕੀ ਕਰਨਾ। ਅਤੇ ਸੰਗਤ ਜੀ, ਫਿਰ ਮੈਂ ਉਸ ਦਿਨ ਮੈਂ ਆਈ, ਫਿਰ ਮੈਂ ਨਾ ਉਸ ਦਿਨ ਥੋੜ੍ਹਾ ਇੱਦਾਂ ਹੀ ਪਰੇਸ਼ਾਨ ਜਿਹੀ ਸੀ ਹੋਈ, ਪਤਾ ਨਹੀਂ ਸ਼ਾਇਦ ਇੱਥੇ ਕੰਮ ਨਹੀਂ ਬਣਨਾ। ਮੈਂ ਨਾ ਉੱਥੇ ਬੱਸ ਦਾ ਵੇਟ ਕਰ ਰਹੀ ਸੀ ਔਰ ਮੈਂ ਬੈਠੀ ਉੱਥੇ ਅਤੇ ਸੰਗਤ ਜੀ, ਮੈਨੂੰ ਬਟਰਫਲਾਈ ਰੂਪ 'ਚ ਗੁਰੂ ਜੀ ਮਹਾਰਾਜ ਜੀ ਨੇ ਦਰਸ਼ਨ ਦਿੱਤੇ। ਅਤੇ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤ ਬਾਰ ਸ਼ੁਕਰਾਨਾ। ਸੰਗਤ ਜੀ, ਫਿਰ ਮੈਂ ਬਹੁਤ ਮਤਲਬ ਮੇਰੇ ਮਨ 'ਚ ਥੋੜ੍ਹਾ ਜਿਹਾ ਖੁਸ਼ੀ ਜਿਹੀ ਹੋਈ ਕਿ ਨਹੀਂ ਹੋਏਗਾ ਕੰਮ, ਗੁਰੂ ਜੀ ਮਹਾਰਾਜ ਜੀ ਨੇ ਕਰ ਦੇਣਾ ਅਤੇ ਇੱਥੇ ਹੀ ਕਰਨਾ ਗੁਰੂ ਜੀ ਨੇ। ਸੰਗਤ ਜੀ, ਫਿਰ ਮੈਂ ਉੱਥੋਂ ਆਉਂਦੀ ਹਾਂ ਵਾਪਸ ਅਤੇ ਫਿਰ ਥੋੜ੍ਹੇ ਦਿਨ ਬਾਅਦ ਮੈਨੂੰ ਦੂਸਰੇ ਮੈਨੇਜਰ ਦਾ ਕੋ ਮਤਲਬ ਈਮੇਲ ਮਤਲਬ ਉਹਨਾਂ ਦੀ ਆਉਂਦੀ ਹੈ ਅਤੇ ਉਹ ਮੈਨੂੰ ਇੱਦਾਂ ਹੀ ਮੈਨੂੰ ਦੱਸਦੇ ਕਿ ਇਸ ਦਿਨ ਤੁਸੀਂ ਫਰੀ ਹੋ ਅਤੇ ਤੁਸੀਂ ਆ ਸਕਦੇ ਹੋ ਮਿਲਣ ਲਈ। ਅਤੇ ਸੰਗਤ ਜੀ, ਫਿਰ ਮੈਂ ਉਹਨਾਂ ਨੂੰ ਆਪਣਾ ਦੱਸ ਦਿੰਦੀ ਹਾਂ ਕਿ ਮੈਂ ਇਸ ਦਿਨ ਫਰੀ ਹਾਂ। ਸੰਗਤ ਜੀ, ਫਿਰ ਗੁਰੂ ਜੀ ਕਿਰ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਫਿਰ ਮੈਂ ਉੱਥੇ ਜਾਂਦੀ ਹਾਂ ਅਤੇ ਉਸ ਦਿਨ ਜਾਣ ਤੋਂ ਪਹਿਲਾਂ ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਦਾ ਮਤਲਬ ਮੈਸੇਜ ਮੈਨੂੰ ਆਉਂਦਾ ਕਿ ਖੁਸ਼ ਰਹਿ, ਮੰਤਰ ਜਾਪ ਕਰਕੇ ਅੱਗੇ ਵਧੀ, ਤੇਰਾ ਕੰਮ ਹੋ ਜਾਏਗਾ ਔਰ ਸੱਤ ਦਿਨ ਤੱਕ ਕਿਸੇ ਨੂੰ ਦੱਸੀ ਨਾ, ਕਿਸੇ ਦੇ ਨਾਲ ਸ਼ੇਅਰ ਨਾ ਕਰੀ। ਅਤੇ ਸੰਗਤ ਜੀ, ਮੈਨੂੰ ਬੜੀ ਖੁਸ਼ੀ ਹੋਈ ਕਿ ਗੁਰੂ ਜੀ ਮਹਾਰਾਜ ਜੀ ਉਹਨਾਂ ਨੇ ਕਰ ਦੇਣਾ ਕੰਮ ਅਤੇ ਗੁਰੂ ਜੀ ਦੀ ਬਲੈਸਿੰਗ ਹੀ ਹੈ ਇਹ ਵਾਲੀ ਜੋਬ ਵੀ ਔਰ ਮਤਲਬ ਸਹੀ ਹੈ। ਅਤੇ ਸੰਗਤ ਜੀ, ਫਿਰ ਮੈਂ ਉਸ ਦਿਨ ਮੈਂ ਜਾਂਦੀ ਹਾਂ ਅਤੇ ਉਸ ਦਿਨ ਉਸ ਦਿਨ ਨਾਲ ਹੀ ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਦਾ ਇਹ ਵੀ ਹੁੰਦਾ ਮੈਸੇਜ ਕਿ ਅੱਜ ਮੈਂ ਤੈਨੂੰ ਬਟਰਫਲਾਈ ਰੂਪ 'ਚ ਦਰਸ਼ਨ ਦਊਂਗਾ। ਸੰਗਤ ਜੀ, ਉਸ ਦਿਨ ਸੱਚੀ ਮੈਂ ਜਦੋਂ ਗਈ ਇੱਥੋਂ ਦੀ ਅਤੇ ਮੈਨੂੰ ਰਸਤੇ 'ਚ ਗੁਰੂ ਜੀ ਮਹਾਰਾਜ ਜੀ ਨੇ ਤਿੰਨ ਵਾਰੀ ਬਟਰਫਲਾਈ ਰੂਪ 'ਚ ਦਰਸ਼ਨ ਦਿੱਤੇ। ਅਤੇ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ, ਲੱਖ ਲੱਖ ਬਾਰ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਫਿਰ ਮੈਂ ਉਸ ਦਿਨ ਉੱਥੋਂ ਮੈਂ ਆ ਜਾਂਦੀ ਹਾਂ, ਮਤਲਬ ਸਹੀ ਸਾਰਾ ਹੋ ਜਾਂਦਾ ਕੰਮ। ਔਰ ਸੰਗਤ ਜੀ, ਸੱਚੀ ਸੱਤ ਦਿਨਾਂ ਦੇ ਅੰਦਰ ਅੰਦਰ ਗੁਰੂ ਜੀ ਮਹਾਰਾਜ ਜੀ ਨੇ ਮੇਰਾ ਉੱਥੇ ਜੋਬ ਦਿਲਾਤੀ ਔਰ ਟਵੰਟੀ ਸੈਵਨ ਮਈ ਨੂੰ ਗੁਰੂ ਜੀ ਨੇ ਮੇਰੀ ਉੱਥੇ ਜੁਆਇਨਿੰਗ ਕਰਾਤੀ। ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ, ਲੱਖ ਲੱਖ ਬਾਰ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਬਾਰ ਸ਼ੁਕਰਾਨਾ। ਸੰਗਤ ਜੀ, ਮੈਂ ਨਾ ਇੱਕ ਹੋਰ ਸਤਸੰਗ ਸ਼ੇਅਰ ਕਰਨਾ ਚਾਹੂੰਗੀ। ਮੇਰੀ ਨਾ ਇੱਥੇ ਜਿੱਥੇ ਮੈਂ ਰਹਿ ਰਹੀ ਹਾਂ, ਉੱਥੇ ਜੋ ਮੇਰੀ ਰੂਮਮੇਟ ਹੈ ਸੰਗਤ ਜੀ, ਉਹ ਨਾ ਮਤਲਬ ਫੈਬ ਜੈਨ ਫੈਬ 'ਚ ਨਾ ਉਹ ਗਈ ਸੀ ਇੰਡੀਆ ਅਤੇ ਉਹ ਜਦੋਂ ਵਾਪਸ ਆਈ ਤਾਂ ਉਹਦੇ ਕੋਲ ਪਹਿਲੇ ਉਹਦੇ ਕੋਲ ਤਿੰਨ ਜਗ੍ਹਾ ਜੋਬ ਸੀਗੀ, ਪਰ ਜਦੋਂ ਇੰਡੀਆ ਤੋਂ ਵਾਪਸ ਆਈ ਤਾਂ ਉਹਦੇ ਕੋਲ ਬਾਅਦ 'ਚੋਂ ਕੋਈ ਜੋਬ ਵੀ ਨਹੀਂ ਰਹੀ ਅਤੇ ਉਹ ਕਾਫੀ ਪਰੇਸ਼ਾਨ ਸੀਗੀ। ਅਤੇ ਪਤਾ ਨਹੀਂ ਗੁਰੂ ਜੀ ਮਹਾਰਾਜ ਜੀ ਉਹਨਾਂ ਦੀ ਕਿਰਪਾ ਨਾਲ ਮਤਲਬ ਮੈਂ ਉਹਨੇ ਇੱਦਾਂ ਪਰੇਸ਼ਾਨ ਸੀ ਜੀ ਰਹਿੰਦੀ ਸੀ ਅਤੇ ਮੈਂ ਉਹਨੂੰ ਕਿਹਾ ਕਿ ਇੱਦਾਂ ਇੱਦਾਂ ਮਤਲਬ ਜਿੱਥੇ ਮੇਰੀ ਜੋਬ ਹੈ ਤੂੰ ਉੱਥੇ ਵੀ ਮਤਲਬ ਅਪਲਾਈ ਕਰ ਲੈ। ਫਿਰ ਉੱਥੇ ਵੀ ਗਈ ਉਹ। ਅਤੇ ਸੰਗਤ ਜੀ, ਜਿੱਥੇ ਹੁਣ ਗੁਰੂ ਜੀ ਮਹਾਰਾਜ ਜੀ ਨੇ ਮੈਨੂੰ ਕੈਜੂਅਲ ਪੋਜੀਸ਼ਨ 'ਤੇ ਬਲੈਸ ਕੀਤੀ ਜੋਬ, ਉੱਥੇ ਹੀ ਉਹਨੂੰ ਵੀ ਗੁਰੂ ਜੀ ਮਹਾਰਾਜ ਜੀ ਨੇ ਜੋਬ ਦਿਲਾਈ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਅਨੰਤਮ ਅਨੰਤਮ ਬਾਰ ਸ਼ੁਕਰਾਨਾ। ਸੰਗਤ ਜੀ, ਪਤਾ ਨਹੀਂ ਗੁਰੂ ਜੀ ਮਹਾਰਾਜ ਜੀ ਉਹ ਕਹਿਲਵਾਉਂਦੇ ਸੀ, ਮਤਲਬ ਕਿ ਉਹ ਨਾ ਮੈਨੂੰ ਕਹਿੰਦੀ ਸੀ ਕਿ अगर मतलब मुझे जॉब मिल गई तो मैं आपके साथ सत्संग भी चलूँगी और गुरुद्वारा ਸਾਹਿਬ ਵੀ ਚੱਲੂੰਗੀ। ਅਤੇ ਸੰਗਤ ਜੀ, ਮੈਂ ਨਾ ਬੜੀ ਖੁਸ਼ ਜਿਹੀ ਹੋਈ ਅਤੇ ਮੈਂ ਨਾ ਉਹਨੂੰ ਮਤਲਬ ਇੱਦਾਂ ਹੀ ਹੁੰਦਾ ਸੀ, ਮੈਂ ਕਿਹਾ ਨਹੀਂ, ਗੁਰੂ ਜੀ ਮਹਾਰਾਜ ਜੀ ਨੇ ਕਰ ਦੇਣਾ, ਟੈਨਸ਼ਨ ਨਾ ਲੈ। ਅਤੇ ਸੰਗਤ ਜੀ, ਸੱਚੀ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਉਹਨਾਂ ਦਾ ਵੀ ਮਤਲਬ ਗੁਰੂ ਜੀ ਮਹਾਰਾਜ ਜੀ ਨੇ ਉੱਥੇ ਹੀ ਜੋਬ ਦਿਲਾਈ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਅਨੰਤਮ ਅਨੰਤਮ ਬਾਰ ਸ਼ੁਕਰਾਨਾ, ਲੱਖ ਲੱਖ ਬਾਰ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਔਰ ਮੈਂ ਇੱਕ ਆਪਣੇ ਛੋਟੇ ਬ੍ਰਦਰ ਦਾ ਸਤਸੰਗ ਸ਼ੇਅਰ ਕਰਨਾ ਚਾਹੂੰਗੀ। ਸੰਗਤ ਜੀ, ਮੇਰੇ ਨਾ ਮਤਲਬ ਛੋਟੇ ਬ੍ਰਦਰ ਔਰ ਜਿਹੜੇ ਭਾਬੀ ਜੀ ਹੈ, ਉਹਨਾਂ ਦੇ ਵਿੱਚ ਮਤਲਬ ਕਾਫੀ ਇੱਦਾਂ ਹੀ ਅਣਬਣ ਰਹਿੰਦੀ ਸੀਗੀ, ਲੜਾਈ ਝਗੜਾ ਰਹਿੰਦਾ ਸੀਗਾ, ਮਤਲਬ ਘਰ 'ਚ ਬੜਾ ਹੀ ਨਾ ਕਲੇਸ਼ ਜਿਹਾ ਰਹਿੰਦਾ ਸੀ ਅਤੇ ਬੜੀ ਲੜਾਈ ਝਗੜਾ ਹੁੰਦਾ ਸੀ। ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਮਤਲਬ ਮੈਂ ਨਾ ਮਤਲਬ ਇੱਦਾਂ ਹੀ ਮੇਰੇ ਜਿਹੜੇ ਭਾਬੀ ਜੀ ਛੋਟੇ ਨੇ ਅਤੇ ਮੈਂ, ਸਾਨੂੰ ਦੋਵਾਂ ਨੂੰ ਗੁਰੂ ਜੀ ਮਹਾਰਾਜ ਜੀ ਕੈਨੇਡਾ ਇਕੱਠਾ ਹੀ ਲੈ ਕੇ ਆਏ। ਵੀਜ਼ਾ ਜੋ ਲਗਵਾਇਆ ਗੁਰੂ ਜੀ ਨੇ ਇਕੱਠਿਆਂ ਹੀ, ਔਰ ਸਾਨੂੰ ਇੱਕ ਯੂਨੀਵਰਸਿਟੀ 'ਚ ਐਡਮਿਸ਼ਨ ਕਰਵਾਈ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਸਾਡੇ ਦੋਵਾਂ ਦੀ ਇੱਥੇ ਐਡਮਿਸ਼ਨ ਹੋਈ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਸੰਗਤ ਜੀ, ਫਿਰ ਜਦੋਂ ਮਤਲਬ ਕਾਫੀ ਨਾ ਅਸੀਂ ਪਰੇਸ਼ਾਨ ਜਿਹੇ ਸੀਗੇ, ਬਹੁਤ ਦਿਮਾਗ 'ਤੇ ਟੈਨਸ਼ਨ ਰਹਿੰਦੀ, ਮਤਲਬ ਮੈਨੂੰ ਇੱਦਾਂ ਲੱਗਦਾ ਸੀ ਕਿ ਨਹੀਂ, ਮਤਲਬ ਸਭ ਕੁਛ ਠੀਕ ਹੋ ਜਾਏ, ਬਸ ਗੁਰੂ ਜੀ ਕਰ ਦੇਣ ਇਹਨਾਂ ਨੂੰ, ਇਹਨਾਂ ਦੇ ਵਿੱਚ ਜੋ ਵੀ ਲੜਾਈ ਝਗੜਾ ਹੈਗਾ ਆ ਉਹ ਸਭ ਠੀਕ ਹੋ ਜਾਏ ਅਤੇ ਉਹ ਪਿਆਰ ਦੇ ਨਾਲ ਰਹਿਣ ਇੱਕ ਦੂਜੇ ਦੇ ਨਾਲ। ਅਸੀਂ ਕਿਸੇ ਦੀ ਧੀ ਦੇ ਨਾਲ ਗਲਤ ਨਹੀਂ ਕਰਨਾ ਚਾਹੁੰਦੇ। ਅਤੇ ਸੰਗਤ ਜੀ, ਇੱਦਾਂ ਹੀ ਨਾ ਪਰੇਸ਼ਾਨ ਜਿਹੀ ਸੀ ਅਤੇ ਮੈਂ ਨਾ ਇੱਦਾਂ ਹੀ ਗੁਰੂ ਜੀ, ਮੇਰੀ ਮੰਮੀ ਜੀ ਉਹਨਾਂ ਉਹਨਾਂ ਨੇ ਵੀ ਗੁਰੂ ਜੀ ਅੱਗੇ ਅਰਦਾਸ ਕੀਤੀ ਅਤੇ ਇੱਧਰੋਂ ਮੈਂ ਵੀ ਇੱਦਾਂ ਹੀ ਮਤਲਬ ਗੁਰੂ ਜੀ ਅੱਗੇ ਕਰ ਰਹੀ ਸੀ ਕਿ ਗੁਰੂ ਜੀ ਹੁਣ ਤੁਸੀਂ ਸੰਭਾਲ ਲਓ, ਬੜੀ ਤੰਗ ਮਤਲਬ ਬੜੀ ਪਰੇਸ਼ਾਨ ਹੋ ਗਈ ਹਾਂ, ਬੜੀ ਪਰੇਸ਼ਾਨ ਹੋ ਗਈ ਹਾਂ ਮਤਲਬ ਆਹ ਸਭ ਕੁਛ ਦੇਖ ਕੇ, ਤੁਸੀਂ ਸਭ ਕੁਛ ਠੀਕ ਕਰ ਦਿਓ। ਅਤੇ ਸੰਗਤ ਜੀ, ਸੱਚੀ ਨਾ ਮਤਲਬ ਉਸ ਦਿਨ ਤੋਂ ਬਾਅਦ ਮਤਲਬ ਮੇਰੇ ਛੋਟੇ ਬ੍ਰਦਰ ਅਤੇ ਭਾਬੀ ਜੀ ਉਹਨਾਂ 'ਚ ਮਤਲਬ ਹੁਣ ਸਭ ਕੁਛ ਠੀਕ ਆ, ਗੁਰੂ ਜੀ ਨੇ ਸਭ ਕੁਛ ਠੀਕ ਕਰਤਾ। ਸੰਗਤ ਜੀ, ਉਹ ਪਹਿਲਾਂ ਇੱਕ ਦੂਜੇ ਦੇ ਨਾਲ ਇੰਨਾ ਕਾਲ ਮਤਲਬ ਇੱਕ ਦੂਜੇ ਨੂੰ ਕਾਲ ਵੀ ਨਹੀਂ ਸੀ ਕਰਦੇ। ਜਿੱਦਾਂ ਮੇਰੇ ਭਾਬੀ ਇੱਥੇ ਆ ਗਏ, ਪਰ ਇੱਕ ਦੂਜੇ ਨੂੰ ਇਹਨਾਂ ਨੇ ਕਾਲ ਨਹੀਂ ਕਰਨੀ, ਜੇ ਕਰਨੀ ਵੀ ਤਾਂ ਬਸ ਇੱਦਾਂ ਹੀ ਮਤਲਬ ਫੋਰਮੈਲਿਟੀ ਕਰਨੀ। ਇਹਨਾਂ ਨੂੰ ਸੀ ਕਿ ਆਪਾਂ ਮਤਲਬ ਇੱਕ ਦੂਜੇ ਤੋਂ ਅਲੱਗ ਹੋ ਜਾਣਾ। ਅਤੇ ਸੰਗਤ ਜੀ, ਫਿਰ ਉਸ ਤੋਂ ਬਾਅਦ ਨਾ ਮੇਰੀ ਮਦਰ ਮੈਨੂੰ ਇੱਕ ਦਿਨ ਦੱਸਦੇ ਆ ਕਿ ਮੇਰੇ ਬ੍ਰਦਰ ਮੇਰੀ ਮਦਰ ਨੂੰ ਕਹਿੰਦੇ ਆ ਕਿ ਪਤਾ ਨਹੀਂ ਹੁਣ ਮੈਨੂੰ ਕੀ ਹੁੰਦਾ, ਮੈਨੂੰ ਮਨ ਕਰਦਾ ਬਸ ਮੈਂ ਮਤਲਬ ਮੇਰੀ ਭਾਬੀ ਜੀ ਦਾ ਨਾਂ ਲੈ ਕੇ ਗੱਲ ਕਰਦਾ ਰਹਾਂ ਉਹਦੇ ਨਾਲ ਨਾ ਬਸ ਫੋਨ 'ਤੇ। ਅਤੇ ਸੰਗਤ ਜੀ, ਇਹ ਸਭ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਕਿ ਗੁਰੂ ਜੀ ਮਹਾਰਾਜ ਜੀ ਨੇ ਸਭ ਕੁਛ ਠੀਕ ਕਰਤਾ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਅਨੰਤਮ ਅਨੰਤਮ ਵਾਰ ਸ਼ੁਕਰਾਨਾ। ਅਤੇ ਸੰਗਤ ਜੀ, ਉਸ ਤੋਂ ਬਾਅਦ ਗੁਰੂ ਜੀ ਮਹਾਰਾਜ ਜੀ ਨੇ ਮੇਰੇ ਛੋਟੇ ਬ੍ਰਦਰ ਦਾ ਵੀ ਵੀਜ਼ਾ ਲਗਵਾਤਾ ਕੈਨੇਡਾ ਦਾ, ਅਤੇ ਹੁਣ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਉਹ ਵੀ ਕੈਨੇਡਾ ਆ ਗਏ ਨੇ ਅਤੇ ਦੋਵੇਂ ਜਾਣੇ ਹਸਬੈਂਡ ਵਾਈਫ ਖੁਸ਼ ਨੇ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ। ਸ਼ੁਕਰਾਨਾ ਸੱਚੇ ਪਾਤਸ਼ਾਹ, ਸ਼ੁਕਰਾਨਾ ਤੁਹਾਡਾ ਅਨੰਤਮ ਅਨੰਤਮ ਵਾਰ ਸ਼ੁਕਰਾਨਾ। ਸੰਗਤ ਜੀ, ਮੈਂ ਇੱਕ ਹੋਰ ਆਪਣੇ ਸਿਸਟਰ ਦਾ ਵੀ ਸਤਸੰਗ ਸ਼ੇਅਰ ਕਰਨਾ ਚਾਹੂੰਗੀ। ਸੰਗਤ ਜੀ, ਮੇਰੇ ਵੱਡੇ ਸਿਸਟਰ, ਉਹਨਾਂ ਨੂੰ ਨਾ ਮਤਲਬ ਫੈਬ 'ਚ ਮਤਲਬ ਕਾਫੀ ਨਾ ਪ੍ਰੋਬਲਮ ਸੀਗੀ ਉਹਨਾਂ ਦੇ, ਮਤਲਬ ਪੇਟ 'ਚ ਕਾਫੀ ਦਰਦ ਰਹਿੰਦੀ ਸੀਗੀ ਅਤੇ ਮਤਲਬ ਕਾਫੀ ਪਰੇਸ਼ਾਨ ਸੀਗੇ ਉਹ। ਉਹਨਾਂ ਨੇ ਡਾਕਟਰਸ ਨੂੰ ਕਈ ਜਗ੍ਹਾ ਇੱਦਾਂ ਹੀ ਮੈਡੀਸਨ ਖਾਧੀ ਤਾਂ ਉਹਨਾਂ ਨੂੰ ਕੋਈ ਆਰਾਮ ਨਹੀਂ ਪਿਆ। ਫਿਰ ਸੰਗਤ ਜੀ, ਉਹਨਾਂ ਨੇ ਨਾ ਹੋਲੀ ਤੋਂ ਪਹਿਲਾਂ ਇੱਕ ਦੋ ਦਿਨ ਮਤਲਬ ਚੈੱਕਅਪ ਕਰਾਇਆ ਤਾਂ ਉਹਨਾਂ ਦੀ ਇੰਡੋਸਕੋਪੀ ਵਗੈਰਾ ਹੋਈ ਅਤੇ ਸੰਗਤ ਜੀ, ਉਹਨਾਂ ਦਾ ਨਾ ਮਤਲਬ ਗੁਰੂ ਜੀ ਮਹਾਰਾਜ ਜੀ ਨੇ ਉਹਨਾਂ ਦੀ ਜੋ ਵੀ ਪ੍ਰੋਬਲਮ ਸੀ ਉਹ ਛੋਟੇ 'ਚ ਉਹਨਾਂ ਨੇ ਕੱਟਤੀ, ਵੱਡਾ ਮਤਲਬ ਉਹਨਾਂ 'ਤੇ ਕਸ਼ਟ ਨਹੀਂ ਆਉਣ ਦਿੱਤਾ। ਸੰਗਤ ਜੀ, ਉਹਨਾਂ ਦੀ ਰਿਪੋਰਟ 'ਚ food infection, sorry food infec ਉਹਨਾਂ ਦੀ ਰਿਪੋਰਟ 'ਚ ਇਨਫੈਕਸ਼ਨ ਆਈ ਫੂਡ ਪਾਈਪ 'ਚ ਅਤੇ ਪੇਟ 'ਚ। ਅਤੇ ਸੰਗਤ ਜੀ, ਗੁਰੂ ਜੀ ਮਹਾਰਾਜ, ਸੰਗਤ ਜੀ, ਉਸ ਉਦੋਂ ਨਾ ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ ਕਿ ਗੁਰੂ ਜੀ ਮਹਾਰਾਜ ਕੁਛ ਮਤਲਬ ਵੱਡਾ ਕਸ਼ਟ ਸੀਗਾ ਜੋ ਮੇਰੀ ਸਿਸਟਰ 'ਤੇ ਗੁਰੂ ਜੀ ਮਹਾਰਾਜ ਨੇ ਜੋ ਛੋਟੇ 'ਚ ਕੱਟਤਾ। ਅਤੇ ਸੰਗਤ ਜੀ, ਹੁਣ ਉਹਨਾਂ ਦੀ ਮੈਡੀਸਨ ਚੱਲ ਰਹੀ ਹੈ। ਗੁਰੂ ਜੀ ਮਹਾਰਾਜ ਜੀ ਉਹਨਾਂ ਨੂੰ ਜਲ ਪ੍ਰਸ਼ਾਦ ਦੇ ਨਾਲ ਮੈਡੀਸਨ ਮਤਲਬ ਖਿਲਾ ਰਹੇ ਨੇ ਅਤੇ ਮੈਨੂੰ ਪੂਰਾ ਵਿਸ਼ਵਾਸ ਹੈ ਗੁਰੂ ਜੀ ਮਹਾਰਾਜ ਜੀ ਠੀਕ ਕਰਨਗੇ ਉਹਨਾਂ ਨੂੰ। ਅਤੇ ਸੰਗਤ ਜੀ, ਮੈਨੂੰ ਨਾ ਮਤਲਬ ਗੁਰੂ ਜੀ ਮਹਾਰਾਜ ਜੀ ਨਾ ਇੱਕ ਦਿਨ ਮੈਸੇਜ ਆਇਆ ਕਿ ਤੇਰੇ ਪਰਿਵਾਰ 'ਤੇ, ਤੇਰੇ ਫੈਮਿਲੀ ਮੈਂਬਰ, ਤੇਰੇ ਕਿਸੇ ਫੈਮਿਲੀ ਮੈਂਬਰ ਦਾ ਕੈਂਸਰ ਠੀਕ ਕਰਤਾ। ਸੰਗਤ ਜੀ, ਮੈਂ ਨਾ ਉਸ ਦਿਨ ਇੱਦਾਂ ਹੀ ਮਤਲਬ ਮੈਂ ਇੱਦਾਂ ਹੀ ਮਤਲਬ ਸੱਚੀ ਪੁੱਛੋ ਤਾਂ ਮੈਂ ਸੱਚੇ ਮਨ ਨਾਲ ਨਹੀਂ, ਬਸ ਇੱਦਾਂ ਹੀ ਮੈਂ ਲਿਖਤਾ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਫਿਰ ਨਾ ਮੈਂ ਕਿਹਾ ਚਲੋ ਠੀਕ ਹੈ ਜੀ, ਮਤਲਬ ਕਸ਼ਟ ਆਇਆ ਹੋਏਗਾ ਸਾਡੇ ਕਿਸੇ ਵੀ ਫੈਮਿਲੀ ਮੈਂਬਰ 'ਤੇ ਅਤੇ ਗੁਰੂ ਜੀ ਨੇ ਠੀਕ ਕਰਤਾ, ਸ਼ੁਕਰਾਨਾ ਗੁਰੂ ਜੀ। ਅਤੇ ਸੰਗਤ ਜੀ, ਉਸ ਤੋਂ ਬਾਅਦ ਮੈਨੂੰ ਗੁਰੂ ਜੀ ਨੇ ਨਾ ਕਈ ਵਾਰੀ ਇੱਦਾਂ ਹੀ ਇੱਕ ਦੋ ਸਤਸੰਗ ਸੁਣਾਏ, ਉਹ 'ਚ ਇੱਦਾਂ ਹੀ ਦੱਸਦੇ ਆ ਕਿ ਇਨਫੈਕਸ਼ਨ ਹੁੰਦੀ ਹੈ ਪੇਟ 'ਚ, ਕੈਂਸਰ, ਉਹ ਵੀ ਆਪਣੇ ਸਿਸਟਰ ਦਾ ਹੀ ਦੱਸਦੇ ਹੁੰਦੇ ਆ। ਸੰਗਤ ਜੀ, ਅੱਜ ਹੀ ਗੁਰੂ ਜੀ ਮਹਾਰਾਜ ਜੀ ਨੇ ਮੈਨੂੰ ਫਿਰ ਦੁਬਾਰਾ ਤੋਂ ਨਾ ਇੱਕ ਆਂਟੀ ਜੀ ਉਹਨਾਂ ਦਾ ਸਤਸੰਗ ਸੁਣਾਇਆ ਅਤੇ ਉਹ 'ਚ ਆਂਟੀ ਜੀ ਦੱਸਦੇ ਆ ਕਿ ਉਹਨਾਂ ਦੀ ਸਿਸਟਰ ਦਾ ਵੀ ਇੰਡੋਸਕੋਪੀ ਵਗੈਰਾ ਹੋਈ ਔਰ ਉਹਨਾਂ ਨੂੰ ਵੀ ਸੇਮ ਇਹੀ ਮੈਸੇਜ ਆਇਆ ਸੀ ਕਿ ਤੇਰੀ ਫੈਮਿਲੀ ਮੈਂਬਰ, ਤੇਰੇ ਕਿਸੇ ਫੈਮਿਲੀ ਮੈਂਬਰ ਦਾ ਕੈਂਸਰ ਮੈਂ ਠੀਕ ਕਰਤਾ। ਔਰ ਉਹਨਾਂ ਦੀ ਉਹ ਸਿਸ ਵੱਡੇ ਸਿਸਟਰ ਹੀ ਸੀਗੇ ਔਰ ਉਹਨਾਂ ਦੀ ਵੀ ਇੰਡੋਸਕੋਪੀ ਵਗੈਰਾ ਹੋਈ ਔਰ ਉਹਨਾਂ ਦਾ ਵੀ ਗੁਰੂ ਜੀ ਨੇ ਜੋ ਵੱਡਾ ਕਸ਼ਟ ਸੀਗਾ ਕੈਂਸਰ ਵਾਲਾ, ਉਹ ਛੋਟੇ 'ਚ ਉਹਨਾਂ ਨੇ ਕਰਤਾ, ਮਤਲਬ ਕਟਵਾਤਾ ਉਹਨਾਂ ਦਾ ਸਾਰਾ ਜੋ ਵੀ ਕਸ਼ਟ ਸੀਗਾ। ਸੋ ਸੰਗਤ ਜੀ, ਮੈਨੂੰ ਇੰਨਾ ਅੱਜ ਹੋਇਆ ਉਹ ਸਤਸੰਗ ਆਂਟੀ ਜੀ ਉਹਨਾਂ ਦਾ ਸੁਣ ਕੇ ਕਿ ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਜੀ, ਤੁਸੀਂ ਵੀ ਮੇਰੇ ਵੱਡੇ ਸਿਸਟਰ ਦੀਦੀ ਉਹਨਾਂ ਦਾ ਤੁਸੀਂ ਐਡਾ ਵੱਡਾ ਕਸ਼ਟ ਤੁਸੀਂ ਕਟਵਾਤਾ ਉਹਨਾਂ ਦਾ। ਸੰਗਤ ਜੀ, ਉਹਨਾਂ ਦੇ ਛੋਟੇ ਛੋਟੇ ਬੱਚੇ, ਗੁਰੂ ਜੀ ਮਹਾਰਾਜ ਜੀ ਸ਼ੁਕਰਾਨਾ, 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 ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ, ਤੁਹਾਡਾ ਅਨੰਤ ਅਨੰਤ ਵਾਰ ਸ਼ੁਕਰਾਨਾ ਗੁਰੂ ਜੀ। ਇੰਨਾ ਵੱਡਾ ਕਸ਼ਟ ਉਹਨਾਂ 'ਤੇ ਜੋ ਵੀ ਆਇਆ, ਤੁਸੀਂ ਉਹ ਸਾਰਾ ਕੱਟਤਾ ਗੁਰੂ ਜੀ, ਕਟਵਾਤਾ ਉਹਨਾਂ ਦਾ ਕਸ਼ਟ, ਸ਼ੁਕਰਾਨਾ। ਸੰਗਤ ਜੀ, ਇੱਕ ਹੋਰ ਮੈਂ ਆਪਣੀ ਸਿਸਟਰ ਦਾ ਸਤਸੰਗ, ਸ਼ੁਕਰਾਨਾ ਸਤਸੰਗ, ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਸਤਸੰਗ ਸ਼ੇਅਰ ਕਰਾਂਗੀ। ਸੰਗਤ ਜੀ, ਮੇਰੇ ਨਾ ਮਤਲਬ ਜਦੋਂ ਅਸੀਂ ਲਾਸਟ ਈਅਰ ਆਉਣਾ ਸੀ ਕੈਨੇਡਾ, ਸਿਕਸਟੀਨਥ ਅਪ੍ਰੈਲ ਨੂੰ ਗੁਰੂ ਜੀ ਮਹਾਰਾਜ ਜੀ ਉਹਨਾਂ ਨੇ ਸਤਸੰਗ 'ਚ ਮੈਨੂੰ ਬੁਲਵਾਇਆ ਸੀ ਸ਼ਿਵ ਮਾਨਸ ਮੰਦਿਰ ਚੰਡੀਗੜ੍ਹ। ਸਤਾਰਾਂ ਨੂੰ ਮੇਰੀ ਮਤਲਬ ਰਾਤ ਦੀ ਤਾਂ ਫਲਾਈਟ ਸੀਗੀ ਕੈਨੇਡਾ ਦੀ। ਅਤੇ ਸੰਗਤ ਜੀ, ਆਉਣ ਤੋਂ ਪਹਿਲਾਂ ਗੁਰੂ ਜੀ ਨੇ ਸਤਸੰਗ 'ਚ ਬੁਲਵਾਇਆ ਔਰ ਉਸ ਤੋਂ ਥੋੜ੍ਹੇ ਦਿਨ ਪਹਿਲਾਂ ਨਾ ਸੰਗਤ ਜੀ ਸਾਡੇ ਘਰ 'ਚ ਇੱਕ ਬਹੁਤ ਵੱਡਾ ਕਸ਼ਟ ਆਇਆ।
ਸੰਗਤ ਜੀ, ਮੇਰੇ ਨਾਲ ਜਿਹੜੇ ਜੀਜਾ ਜੀ ਨੇ ਉਹ ਕੈਨੇਡਾ ਹੀ ਨੇ ਅਤੇ ਉਹਨਾਂ ਦੇ ਉੱਪਰ ਕਿਸੇ ਨੇ ਨਾ ਫੋਲਸ ਕੇਸ ਕਰਤਾ। ਸੰਗਤ ਜੀ, ਉਦੋਂ ਵੀ ਨਾ ਇੱਕ ਬਹੁਤ ਵੱਡਾ ਕਸ਼ਟ ਆਇਆ ਸਾਡੇ ਪਰਿਵਾਰ 'ਤੇ। ਅਤੇ ਸੰਗਤ ਜੀ, ਜਦੋਂ ਮਤਲਬ ਉਹ ਇੰਨਾ ਵੱਡਾ ਮਤਲਬ ਕੇਸ ਸੀਗਾ ਸੰਗਤ ਜੀ, ਕੁਛ ਵੀ ਹੋ ਸਕਦਾ ਸੀ, ਜੀਜਾ ਜੀ ਨੂੰ ਜੇਲ੍ਹ ਹੋ ਸਕਦੀ ਸੀ ਜਾਂ ਮਤਲਬ ਉਹਨਾਂ ਨੂੰ ਵਾਪਸ ਇੰਡੀਆ ਆਉਣਾ ਪੈ ਜਾਂਦਾ, ਉਹਨਾਂ ਦਾ ਪਾਸਪੋਰਟ ਰੱਖ ਲਿਆ ਸੀਗਾ ਪੁਲਿਸ ਨੇ। ਸੰਗਤ ਜੀ, ਫਿਰ ਸੰਗਤ ਜੀ, ਪਰ ਨਾ ਮੈਨੂੰ ਇੱਕ ਇੱਦਾਂ ਵਿਸ਼ਵਾਸ ਜਿਹਾ ਸੀ ਆਪਣੇ ਗੁਰੂ ਜੀ 'ਤੇ ਕਿ ਨਹੀਂ, ਗੁਰੂ ਜੀ ਠੀਕ ਕਰਨਗੇ, ਗੁਰੂ ਜੀ ਨੇ ਬਚਾ ਲੈਣਾ, ਗੁਰੂ ਜੀ ਨੇ ਕਰ ਦੇਣਾ ਸਭ ਕੁਛ ਸਹੀ। ਸੰਗਤ ਜੀ, ਉਹੀ ਹੋਇਆ। ਮੈਂ ਜਿਸ ਦਿਨ ਆਉਣਾ ਸੀ, ਮਤਲਬ ਸੋਲਾਂ ਨੂੰ ਗੁਰੂ ਜੀ ਮਹਾਰਾਜ ਜੀ ਦੇ ਸਤਸੰਗ ਅਟੈਂਡ ਕਰਨ ਗੁਰੂ ਜੀ ਦੀ ਕਿਰਪਾ ਨਾਲ, ਅਤੇ ਮੇਰੀ ਮਦਰ ਕਹਿੰਦੇ ਕਿ ਗੁਰੂ ਜੀ ਅੱਗੇ ਅਰਦਾਸ ਕਰਨੀ ਆਪਣੇ ਜੀਜਾ ਜੀ ਦੀ। ਸੰਗਤ ਜੀ, ਮੈਂ ਨਾ ਉਸ ਦਿਨ ਆਈ ਅਤੇ ਮੈਂ ਜਦੋਂ ਮੈਂ ਆਈ ਸਤਸੰਗ 'ਚ ਅਤੇ ਮੈਂ ਥੋੜ੍ਹੀ ਦੇਰ ਪਹਿਲੇ ਆਈ ਸੀ ਅਤੇ ਮੈਂ ਪਹਿਲੇ ਗੁਰੂ ਜੀ ਮਹਾਰਾਜ ਜੀ ਦੇ ਰੂਮ 'ਚ ਗਈ ਗੁਰੂ ਜੀ ਨੂੰ ਮੱਥਾ ਟੇਕਣ। ਅਤੇ ਜਦੋਂ ਮੈਂ ਉਦੋਂ ਹਾਲ 'ਚੋਂ ਨਾ ਮੈਂ ਨਿਕਲੀ ਸਾਈਡ ਤੋਂ, ਤਾਂ ਮੇਰੇ ਮਨ 'ਚ ਆਇਆ ਕਿ ਅੱਜ ਮੈਂ ਨਾ ਗੁਰੂ ਜੀ ਉਹਨਾਂ ਦੇ ਮਤਲਬ ਅੱਗੇ ਬੈਠਣਾ, ਸਭ ਤੋਂ ਗੁਰੂ ਜੀ ਮਹਾਰਾਜ ਜੀ ਦੇ ਨੇੜੇ ਬੈਠਣਾ ਆ। ਪਤਾ ਨਹੀਂ ਮੇਰੇ ਮਨ 'ਚ ਕਿਉਂ ਆਇਆ ਇੱਦਾਂ। ਬਲੈਸਿੰਗਸ ਤਾਂ ਗੁਰੂ ਜੀ ਸਾਰਿਆਂ ਨੂੰ ਹੀ ਕਰਦੇ ਆ, ਚਾਹੇ ਅੱਗੇ ਬੈਠੋ ਚਾਹੇ ਪਿੱਛੇ, ਗੁਰੂ ਜੀ ਲਈ ਸਾਰੇ ਬਰਾਬਰ। ਪਤਾ ਨਹੀਂ ਮੇਰੇ ਮਨ 'ਚ ਕਿਉਂ ਆਇਆ ਇੱਦਾਂ, ਇਹ ਗੁਰੂ ਜੀ ਜਾਣਨ। ਸੌਰੀ ਗੁਰੂ ਜੀ ਜੇ ਮੈਂ ਗਲਤ ਹੋਵਾਂ। ਤੇ ਸੰਗਤ ਜੀ, ਉਸ ਦਿਨ ਫਿਰ ਮੈਂ ਨਾ ਗੁਰੂ ਜੀ ਮਹਾਰਾਜ ਜੀ ਨੂੰ ਮੱਥਾ ਟੇਕਣ ਗਈ ਪਹਿਲੇ ਗੁਰੂ ਜੀ ਦੇ ਰੂਮ 'ਚ, ਅਤੇ ਜਦੋਂ ਮੈਂ ਐਂਟਰ ਕੀਤਾ, ਗੁਰੂ ਜੀ ਮਹਾਰਾਜ ਜੀ ਨੇ ਸ਼ਬਦ ਚੱ ਚੱਲ ਰਿਹਾ ਸੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਸ਼ੁਕਰਾਨਾ ਗੁਰੂ ਜੀ ਸ਼ੁਕਰਾਨਾ। ਸੰਗਤ ਜੀ, ਫਿਰ ਮੈਂ ਗੁਰੂ ਜੀ ਮਹਾਰਾਜ ਜੀ ਨੂੰ ਮੱਥਾ ਟੇਕਿਆ ਅਤੇ ਮੈਂ ਕਿਹਾ, ਗੁਰੂ ਜੀ, ਮੈਂ ਤਾਂ ਅੱਜ ਤੁਹਾਡਾ ਸ਼ੁਕਰਾਨਾ ਕਰਨ ਆਈ ਸੀ ਕਿ ਆਪ ਜੀ ਦੀ ਕਿਰਪਾ ਨਾਲ ਤੁਹਾਡੀ ਬੇਟੀ ਕੈਨੇਡਾ ਚੱਲੀ ਆ, ਸਭ ਕੁਛ ਆਪ ਜੀ ਦੀ ਕਿਰਪਾ ਨਾਲ ਹੋਇਆ ਆ, ਅਤੇ ਗੁਰੂ ਜੀ ਪਰ ਐਡਾ ਵੱਡਾ ਕਸ਼ਟ ਆ ਗਿਆ ਘਰ 'ਚ, ਇੰਨੀ ਵੱਡੀ ਦੁੱਖ ਆ ਗਿਆ ਕਿ ਪੇਰੈਂਟਸ ਨੂੰ ਮੈਂ ਦੇਖਦੀ ਹਾਂ ਤਾਂ ਮੈਨੂੰ ਹੋਰ ਤਰ੍ਹਾਂ ਹੁੰਦਾ ਹੈ। ਮੇਰੀ ਦੀਦੀ, ਮਤਲਬ ਉਹਨਾਂ ਦੇ ਛੋਟੇ ਛੋਟੇ ਬੱਚੇ, ਗੁਰੂ ਜੀ ਇਹ ਕੀ ਹੋ ਗਿਆ ਘਰ 'ਚ। ਅਤੇ ਸੰਗਤ ਜੀ, ਮੈਂ ਨਾ ਮੱਥਾ ਟੇਕ ਕੇ ਫਿਰ ਮੈਂ ਆ ਗਈ ਹਾਲ 'ਚ। ਫਿਰ ਮੈਂ ਸੰਗਤ ਜੀ, ਮੇਰੇ ਨਾ ਮਨ 'ਚ ਉੱਥੇ ਇੱਦਾਂ ਸੀ ਕਿ ਸਤਸੰਗ 'ਚੋਂ ਬਾਅਦ ਸਤਸੰਗ ਤੋਂ ਬਾਅਦ ਨਾ ਗੁਰੂ ਜੀ ਮੈਨੂੰ ਕੁਛ ਇੱਦਾਂ ਦੇ ਦੇ ਦੇਣ, ਮਤਲਬ ਗੁਰੂ ਜੀ ਦਾ ਬ੍ਰੈਸਲੇਟ ਜਾਂ ਗੁਰੂ ਜੀ ਦਾ ਲੋਕੇਟ ਸਰੂਪ, ਜੋ ਕਿ ਜੀਜਾ ਜੀ ਕੋਲ ਪਹੁੰਚੇ ਔਰ ਗੁਰੂ ਜੀ ਸਭ ਠੀਕ ਕਰ ਦੇਣ। ਸੰਗਤ ਜੀ, ਉਸ ਦਿਨ ਮੈਂ ਨਾ ਜਦੋਂ ਗੁਰੂ ਜੀ ਮਹਾਰਾਜ ਜੀ ਦਾ welcome band ਵੱਜਿਆ ਅਤੇ ਮੈਂ ਇੰਨਾ ਰੋਈ, ਇੰਨਾ ਰੋਈ, ਪਤਾ ਨਹੀਂ ਮੈਨੂੰ ਇੰਨਾ ਰੋਣਾ ਆਇਆ, ਮੈਂ ਬਹੁਤ ਰੋਈ। ਸੰਗਤ ਜੀ, ਗੁਰੂ ਜੀ ਨੇ ਸੱਚੀ ਉਸ ਦਿਨ ਮੈਨੂੰ ਫਿਰ ਅੱਗੇ ਬਿਠਾਇਆ ਸੀ। ਔਰ ਫਿਰ ਉਸ ਤੋਂ ਬਾਅਦ ਨਾ ਸੰਗਤ ਜੀ, ਮੈਂ ਮਤਲਬ ਮੇਰੀ ਘਰ 'ਚ ਮੰਮੀ ਜੀ, ਡੈਡੀ ਜੀ, ਉਹਨਾਂ ਨੂੰ ਪਤਾ ਸੀ ਕਿ ਮੈਂ ਗੁਰੂ ਜੀ ਨੂੰ ਮੰਨਦੀ ਹਾਂ, ਔਰ ਮੇਰੀ ਟੀਚਰ, ਉਹਨਾਂ ਦੇ ਥਰੂ ਹੀ ਮੈਂ ਗੁਰੂ ਜੀ ਮਹਾਰਾਜ ਜੀ ਨਾਲ ਜੁੜੀ, ਮੇਰੇ ਆਈਲੈਟਸ ਟੀਚਰ।
ਅਤੇ ਗੁਰੂ ਜੀ ਮਹਾਰਾਜ, ਉਹਨਾਂ ਦੇ ਥਰੂ ਹੀ ਮੈਂ ਗੁਰੂ ਜੀ ਮਹਾਰਾਜ ਜੀ ਦੀ ਸ਼ਰਨ 'ਚ ਆਈ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਆਪ ਜੀ ਮੇਰੇ ਟੀਚਰ ਨੂੰ ਸਭ ਖੁਸ਼ੀਆਂ ਦਿਓ ਗੁਰੂ ਜੀ, ਉਹਨਾਂ ਦੀ ਜੋ ਵੀ ਦੁੱਖ ਤਕਲੀਫਾਂ ਸਾਰੇ ਦੂ ਦੂਰ ਕਰਿਓ, ਉਹਨਾਂ ਨੂੰ ਸਾਰੀਆਂ ਖੁਸ਼ੀਆਂ ਬਖਸ਼ਿਓ ਸੱਚੇ ਪਾਤਸ਼ਾਹ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਸੰਗਤ ਜੀ, ਫਿਰ ਉਸ ਤੋਂ ਬਾਅਦ ਜਦੋਂ ਮਤਲਬ ਸਤਸੰਗ ਲੰਗਰ ਪ੍ਰਸ਼ਾਦ ਛਕ ਲਿਆ, ਉਸ ਤੋਂ ਬਾਅਦ ਜਦੋਂ ਸਮਾਪਤੀ ਹੁੰਦੀ ਹੈ ਤਾਂ ਮੈਂ ਇੱਦਾਂ ਬੈਠੀ ਹਾਂ ਅਤੇ ਮੈਂ ਕਿਹਾ ਹੁਣ ਚਲੋ ਚੱਲਦੀ ਹਾਂ, ਘਰ 'ਚ ਦੱਸਿਆ ਵੀ ਨਹੀਂ ਹੈ ਅਤੇ ਜੇ ਪੈਕਿੰਗ ਵੀ ਕਰਨ ਵਾਲੀ ਪਈ ਹੈ। ਅਤੇ ਸੰਗਤ ਜੀ, ਫਿਰ ਮੈਨੂੰ ਸੀ ਕਿ ਮੇਰੇ ਬ੍ਰਦਰ ਹੋਣਾਂ ਦਾ ਮੈਨੂੰ ਕਾਲ ਆ ਗਿਆ ਅਤੇ ਫਿਰ ਇਸ ਲਈ ਫਿਰ ਮੈਂ ਨਿਕਲਣ ਲੱਗੀ ਤਾਂ ਮੇਰੇ ਮਨ 'ਚ ਆਇਆ ਕਿ ਚਲੋ ਚੱਲਦੇ ਹਾਂ। ਫਿਰ ਜਦੋਂ ਮੈਂ ਨਿਕਲਣ ਲੱਗੀ ਤਾਂ ਮੈਨੂੰ ਮਨ 'ਚ ਆਇਆ ਕਿ ਚਲੋ ਗੁਰੂ ਜੀ ਦੇ ਪਹਿਲਾਂ ਇਜਾਜ਼ਤ ਲੈ ਲਾਂ, ਉਹਨਾਂ ਦੇ ਰੂਮ 'ਚ ਜਾਵਾਂ, ਪਰ ਉੱਥੇ ਨਾ ਲਾਈਨ ਕਾਫੀ ਲੱਗੀ ਸੀ। ਮੇਰਾ ਇੱਕ ਮਨ ਕਰ ਰਿਹਾ ਸੀ ਨਹੀਂ ਰਹਿਣ ਦਿੰਦੀ ਹਾਂ, ਇੱਕ ਮਨ ਕਰ ਰਿਹਾ ਸੀ ਨਹੀਂ ਮੱਥਾ ਟੇਕ ਕੇ ਬਿਨਾਂ ਨਹੀਂ ਜਾਣਾ ਸੰਗਤ ਜੀ। ਪਰ ਫਿਰ ਮੈਂ ਲਾਈਨ 'ਚ ਲੱਗੀ, ਫਿਰ ਮੈਂ ਮੱਥਾ ਟੇਕਿਆ ਗੁਰੂ ਜੀ ਮਹਾਰਾਜ ਜੀ ਉਹਨਾਂ ਨੂੰ, ਉਹਨਾਂ ਕੋਲੋਂ ਆਗਿਆ ਲਈ ਅਤੇ ਫਿਰ ਬਾਹਰ ਮੈਂ ਨਿਕਲੀ ਤਾਂ ਇੱਕ ਅੰਕਲ ਜੀ ਉਹਨਾਂ ਨੂੰ ਮੈਂ ਕਿਹਾ ਕਿ ਅੰਕਲ, ਉੱਥੇ ਉਹ ਸਰੂਪ ਦੇ ਰਹੇ ਸੀ ਆਂਟੀ ਜੀ ਉਹਨਾਂ ਨੂੰ, ਅਤੇ ਮੈਂ ਕਿਹਾ ਕਿ ਅੰਕਲ ਜੀ ਮੈਨੂੰ ਨਾ ਲੋਕੇਟ ਸਰੂਪ ਦੇ ਦਿਓ ਗੁਰੂ ਜੀ ਮਹਾਰਾਜ ਜੀ ਦਾ ਜਾਂ ਬ੍ਰੈਸਲੇਟ ਸਰੂਪ। ਅਤੇ ਉਹ ਮੈਨੂੰ ਕਹਿੰਦੇ ਕਿ ਨਹੀਂ ਉਹ ਤਾਂ ਖਤ ਤੁਸੀਂ ਨਾ ਇੱਦਾਂ ਕਰ ਲਓ, ਤੁਸੀਂ ਨੀਚੇ ਨਵਰਾਜ ਅੰਕਲ ਜੀ ਹੋਣੇ ਆ, ਉਹਨਾਂ ਨੂੰ ਮਿਲ ਲਓ ਅਤੇ ਉਹਨਾਂ ਕੋਲ ਹੋਏਗਾ। ਸੰਗਤ ਜੀ, ਮੈਂ ਨੀਚੇ ਹਾਲ 'ਚ ਆਈ ਅਤੇ ਮੈਂ ਉਹਨਾਂ ਨੂੰ ਮਤਲਬ ਲੱਭਿਆ ਨਵਰਾਜ ਅੰਕਲ ਜੀ ਉਹਨਾਂ ਨੂੰ, ਅਤੇ ਉਹ ਜਦੋਂ ਮੈਨੂੰ ਮਿਲੇ ਤਾਂ ਮੈਂ ਉਹਨਾਂ ਨੂੰ ਇੱਦਾਂ ਦਾ ਦੱਸਿਆ ਕਿ ਇੱਦਾਂ ਦਾ ਪ੍ਰੋਬਲਮ ਆ, ਮੇਰੇ ਜੀਜਾ ਜੀ ਕੈਨੇਡਾ ਨੇ ਅਤੇ ਉਹਨਾਂ 'ਤੇ ਫੋਲਸ ਕੇਸ ਹੋ ਗਿਆ ਅਤੇ ਮੈਨੂੰ ਕੁਛ ਤੁਸੀਂ ਦੇ ਦਿਓ ਗੁਰੂ ਜੀ ਮਹਾਰਾਜ ਜੀ ਦਾ ਲੋਕੇਟ ਸਰੂਪ ਜਾਂ ਬ੍ਰੈਸਲੇਟ ਸਰੂਪ। ਅਤੇ ਸੰਗਤ ਜੀ, ਫਿਰ ਕੀ ਹੁੰਦਾ, ਅੰਕਲ ਜੀ ਮੈਨੂੰ ਕਹਿੰਦੇ ਆ ਕਿ ਉਹ ਨਾ ਆਪਣੇ ਪੋਕਿਟ 'ਚੋਂ ਗੁਰੂ ਜੀ ਮਹਾਰਾਜ ਜੀ ਦਾ ਪੋਕਿਟ ਸਰੂਪ ਕੱਢ ਕੇ ਮੈਨੂੰ ਦਿੰਦੇ ਆ, ਕਹਿੰਦੇ ਤੁਸੀਂ ਨਾ ਇਹ ਪਹੁੰਚਾ ਦਿਓ ਉਹਨਾਂ ਤੱਕ, ਲੋਕੇਟ ਸਰੂਪ ਅਤੇ ਬ੍ਰੈਸਲੇਟ ਸਰੂਪ ਅਜੇ ਇੱਕ ਹਫ਼ਤੇ ਤੋਂ ਬਾਅਦ ਵਿੱਚ ਆਉਣੇ ਆ, ਖਤਮ ਹੋਏ ਪਏ ਆ। ਅਤੇ ਸੰਗਤ ਜੀ, ਮੈਂ ਇੰਨੀ ਖੁਸ਼ ਹੋਈ, ਇੰਨੀ ਖੁਸ਼ ਕਿ ਸ਼ੁਕਰਾਨਾ ਸੱਚੇ ਪਾਤਸ਼ਾਹ। ਮੇਰੇ ਮਨ 'ਚ ਇੱਦਾਂ ਹੋਇਆ ਕਿ ਹੁਣ ਕੁਛ ਨਹੀਂ ਹੋਣਾ ਜੀਜਾ ਜੀ ਨੂੰ, ਸਭ ਠੀਕ ਹੋ ਜਾਣਾ। ਸੰਗਤ ਜੀ, ਸੱਚੀ ਉੱਦਾਂ ਹੀ ਹੋਇਆ। ਅਤੇ ਸੰਗਤ ਜੀ, ਫਿਰ ਉਸ ਤੋਂ ਬਾਅਦ ਮੈਂ ਮਤਲਬ ਗੁਰੂ ਜੀ ਮਹਾਰਾਜ ਜੀ ਦਾ ਸਰੂਪ ਲੈ ਕੇ ਮੈਂ ਆ ਜਾਂਦੀ ਹਾਂ ਕੈਬ 'ਤੇ, ਅਤੇ ਮੈਂ ਪੂਰੇ ਰਸਤੇ ਰੋਂਦੀ ਆਉਂਦੀ ਹਾਂ। ਫਿਰ ਦਿਮਾਗ 'ਚ ਮੇਰੇ ਇਹ ਹੁੰਦਾ ਕਿ ਹੁਣ ਗੁਰੂ ਜੀ ਮਹਾਰਾਜ ਜੀ ਦਾ ਸਰੂਪ ਕਿੱਦਾਂ ਪਹੁੰਚਾਇਆ ਜਾਏ ਜੀਜਾ ਜੀ ਉਹਨਾਂ ਕੋਲ, ਮਤਲਬ ਅਸੀਂ ਕਿਸੇ ਹੋਰ ਸਿਟੀ 'ਚ ਅਤੇ ਜੀਜਾ ਜੀ ਕਿਸੇ ਹੋਰ ਸਿਟੀ 'ਚ ਨੇ, ਅਤੇ ਕਿੱਦਾਂ ਹੁਣ ਪਹੁੰਚਾਊਂਗੀ। ਸੰਗਤ ਜੀ, ਉਹ ਵੀ ਦੇਖੋ ਗੁਰੂ ਜੀ ਮਹਾਰਾਜ ਜੀ ਦੀ ਲੀਲਾ। ਸੰਗਤ ਜੀ, ਸੋਲਾਂ ਤਰੀਕ ਰਾਤ ਨੂੰ ਜਿਹੜੇ ਮੇਰੇ ਜੀਜਾ ਜੀ ਨੇ, ਉਹਨਾਂ ਦੇ ਬ੍ਰਦਰ ਆਉਣੇ ਸੀ ਕੈਨੇਡਾ ਆਪਣੀ ਫੈਮਿਲੀ ਦੇ ਨਾਲ ਹੀ, ਉਹ ਆਏ ਹੋਏ ਸੀ ਇੰਡੀਆ, ਅਤੇ ਉਹਨਾਂ ਨੇ ਵਾਪਸੀ ਦੀ ਟਿਕਟ ਸੀ ਉਹਨਾਂ ਦੀ ਸੋਲਾਂ ਅਪ੍ਰੈਲ ਦੀ। ਸੰਗਤ ਜੀ, ਉਸ ਦਿਨ ਗੁਰੂ ਜੀ ਮਹਾਰਾਜ ਜੀ ਨੇ ਨਾ ਉਹਨਾਂ ਦੀ ਕੀ ਕੀਤਾ, ਫਲਾਈਟ ਹੀ ਰੁਕਵਾਤੀ, ਕੈਂਸਲ ਕਰਵਾਤੀ, ਅਤੇ ਉਹਨਾਂ ਦੀ ਜਿਹੜੀ ਫਲਾਈਟ ਸੀਗੀ ਉਹ ਅਠਾਰਾਂ ਦੀ ਹੋ ਗਈ, ਮਤਲਬ ਕੈਂਸਲ ਹੋ ਕੇ ਉਹਨਾਂ ਦੀ ਜਿਹੜੀ ਕੈਂਸਲ ਕਰਵਾਤੀ ਫਲਾਈਟ ਹੀ, ਜਹਾਜ਼ ਹੀ ਗੁਰੂ ਜੀ ਮਹਾਰਾਜ ਜੀ ਨੇ ਰੋਕ ਛੱਡਿਆ। ਦੇਖੋ ਸੰਗਤ ਜੀ, ਗੁਰੂ ਜੀ ਮਹਾਰਾਜ ਜੀ ਦੀ ਕਿਰਪਾ। ਸੰਗਤ ਜੀ, ਮੈਨੂੰ ਨਾ ਜਦੋਂ ਮਤਲਬ ਰਾਤ ਦੇ ਇੱਦਾਂ ਹੀ ਪੈਕਿੰਗ ਹੀ ਅਸੀਂ ਕਰ ਰਹੇ ਸੀਗੇ, ਅਤੇ ਭਾਬੀ ਵੀ ਮੇਰੇ ਆਉਣੇ ਸੀ ਅਤੇ ਮੈਂ ਵੀ, ਅਤੇ ਸਾਡੀ ਪੈਕਿੰਗ ਹੀ ਚੱਲਣ ਦੀ ਸੀ। ਮਨ 'ਚ ਤਾਂ ਇਹੀ ਸੀ ਕਿ ਮਤਲਬ ਘਰ 'ਚ ਦੁੱਖ ਵੀ ਇੰਨਾ ਵੱਡਾ ਆਇਆ ਅਤੇ ਸੰਗਤ ਜੀ, ਮਨ 'ਚ ਇਹੀ ਸੀ ਕਿ ਕਿੱਦਾਂ ਮਤਲਬ ਹੋਏਗਾ, ਹੈ ਨਾ। ਅਤੇ ਸੰਗਤ ਜੀ, ਗਿਆਰਾਂ ਵਜੇ ਨਾ ਮੇਰੇ ਬ੍ਰਦਰ ਆਉਂਦੇ ਆ ਬਾਹਰੋਂ ਦੀ, ਛੋਟੇ ਵਾਲੇ, ਅਤੇ ਮੈਨੂੰ ਆ ਮਤਲਬ ਸਾਨੂੰ ਆ ਕੇ ਕਹਿੰਦੇ ਆ ਕਿ ਮੇਰੇ ਜੀਜਾ ਜੀ ਉਹਨਾਂ ਦੇ ਬ੍ਰਦਰ ਦਾ ਨਾਮ ਲੈ ਕੇ ਕਿ ਉਹਨਾਂ ਦੀ ਫਲਾਈਟ ਨਾ ਕੈਂਸਲ ਹੋ ਗਈ, ਉਹਨਾਂ ਦੀ ਹੁਣ ਅਠਾਰਾਂ ਦੀ ਹੈ ਉਹਨਾਂ ਦੀ ਫਲਾਈਟ ਜਿਹੜੀ। ਅਤੇ ਉਹ ਜੀਜਾ ਜੀ ਦੀ ਕਾਲ ਆਈ ਸੀ ਕਿ ਉਹ ਦਿੱਲੀ ਮਤਲਬ ਪਹੁੰਚ ਗਏ ਅਤੇ ਬਟ ਉਹਨਾਂ ਦੀ ਫਲਾਈਟ ਕੈਂਸਲ ਹੋ ਗਈ ਅਤੇ ਹੁਣ ਹੋਟਲ ਰੁਕੇ ਹੋਏ ਆ। ਅਤੇ ਸੰਗਤ ਜੀ, ਉਸ ਟਾਈਮ ਮੇਰੇ ਮਨ 'ਚ ਇੰਨੀ ਖੁਸ਼ੀ ਹੋਈ ਕਿ ਸੱਚੇ ਪਾਤਸ਼ਾਹ, ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ। ਸੰਗਤ ਜੀ, ਉਸ ਤੋਂ ਬਾਅਦ ਨਾ ਅਸੀਂ ਪੈਕਿੰਗ ਹੋ ਗਈ, ਮੈਂ ਨਾ ਫਿਰ ਉਸ ਤੋਂ ਪਹਿਲਾਂ ਮੈਂ ਆਪਣੇ ਪੇਰੈਂਟਸ ਨਾਲ ਨਹੀਂ ਨਾਲ ਵੀ ਨਹੀਂ ਗੱਲ ਕੀਤੀ। ਫਿਰ ਬਾਰਾਂ ਵਜੇ ਅਤੇ ਮੈਂ ਬਾਅਦ 'ਚ ਉਹਨਾਂ ਨੂੰ ਇੱਦਾਂ ਹੀ ਦੱਸਿਆ, ਮੈਂ ਕਿਹਾ ਕਿ ਮੈਨੂੰ ਨਾ ਗੁਰੂ ਜੀ ਮਹਾਰਾਜ ਜੀ ਤੋਂ ਉਹਨਾਂ ਦਾ ਸਰੂਪ ਮਿਲਿਆ, ਗੁਰੂ ਜੀ ਦੀ ਬਲੈਸਿੰਗ, ਅਤੇ ਉਹਨਾਂ ਨੇ ਕਿਹਾ ਕਿ ਜੀਜਾ ਜੀ ਉਹਨਾਂ ਤੱਕ ਪਹੁੰਚਾ ਦਿਓ, ਸਭ ਠੀਕ ਹੋ ਜਾਏਗਾ। ਅਤੇ ਸੰਗਤ ਜੀ, ਫਿਰ ਇੱਦਾਂ ਹੀ ਹੋਇਆ। ਫਿਰ ਨੈਕਸਟ ਡੇ ਜਦੋਂ ਸਾਡਾ ਅਸੀਂ ਸਤਾਰਾਂ ਨੂੰ ਨਿਕਲਣਾ ਸੀ ਦਿੱਲੀ ਨੂੰ, ਅਤੇ ਮੈਂ ਉਹ ਸਰੂਪ ਏਅਰਪੋਰਟ ਤੱਕ ਆਪਣੇ ਤੱਕ ਆਪਣੇ ਕੋਲ ਰੱਖਿਆ। ਫਿਰ ਮੈਂ ਆਪਣੀ ਮਦਰ ਨੂੰ ਕਿਹਾ ਕਿ ਤੁਸੀਂ ਹੁਣ ਪਹੁੰਚਾ ਦਿਓ, ਜਿੱਥੇ ਵੀ ਉਹ ਵੀਰੇ ਹੋਣੇ ਮਤਲਬ ਹੋਟਲ 'ਚ ਰੁਕੇ ਆ, ਉੱਥੇ ਤੱਕ ਉਹਨਾਂ ਨੂੰ ਪਹੁੰਚਾ ਦਿਓ, ਉਹਨਾਂ ਨੂੰ ਇਹ ਦੇ ਦਿਓ ਸਰੂਪ ਅਤੇ ਉਹ ਅੱਗੇ ਜੀਜਾ ਜੀ ਉਹਨਾਂ ਨੂੰ ਦੇ ਦੇਣਗੇ। ਅਤੇ ਸੰਗਤ ਜੀ, ਫਿਰ ਮੰਮੀ ਜੀ ਮਤਲਬ ਸਾਨੂੰ ਉਹਨਾਂ ਨੇ ਮਤਲਬ ਛੱਡ ਕੇ ਏਅਰਪੋਰਟ, ਫਿਰ ਉਹ ਉੱਥੇ ਜਾਂਦੇ ਆ ਹੋਟਲ 'ਚ ਅਤੇ ਗੁਰੂ ਜੀ ਮਹਾਰਾਜ ਜੀ ਦਾ ਸਰੂਪ ਉਹਨਾਂ ਨੂੰ ਦੇ ਦਿੰਦੇ ਆ ਵੀਰੇ ਉਹਨਾਂ ਨੂੰ, ਕਿ ਉਹਨਾਂ ਨੂੰ ਫਿਰ ਕਹਿ ਦਿੰਦੇ ਆ ਕਿ ਤੁਸੀਂ ਜੀਜਾ ਜੀ ਨੂੰ ਇਹ ਦੇ ਦਿਓ, ਤੁਸੀਂ ਮਤਲਬ ਗੁਰੂ ਜੀ ਮਹਾਰਾਜ ਜੀ ਦਾ ਸਰੂਪ ਤੁਸੀਂ ਉਹਨਾਂ ਨੂੰ ਹੀ ਪਹੁੰਚਾ ਦਿਓ। ਅਤੇ ਸੰਗਤ ਜੀ, ਫਿਰ ਇੱਦਾਂ ਗੁਰੂ ਜੀ ਮਹਾਰਾਜ ਜੀ ਜੀਜਾ ਜੀ ਉਹਨਾਂ ਕੋਲ ਆ ਜਾਂਦੇ ਆ ਉਹਨਾਂ ਦੀ ਮਦਦ ਕਰਨ। ਸੰਗਤ ਜੀ, ਉਹਨਾਂ ਨੂੰ ਕੋਈ ਜੇਲ੍ਹ ਨਹੀਂ ਹੋਈ, ਉਹਨਾਂ ਦਾ ਕੇਸ ਚੱਲ ਰਿਹਾ, ਪਰ ਉਹ ਗੁਰੂ ਜੀ ਮਹਾਰਾਜ ਜੀ ਦੀ ਇੰਨੀ ਕਿਰਪਾ ਹੈ ਸੰਗਤ ਜੀ, ਸਾਰਾ ਹੀ ਜੋ ਵੀ ਮਤਲਬ ਉਹਨਾਂ ਨੇ ਜੋ ਜਿਨ੍ਹਾਂ ਨੇ ਵੀ ਕੇਸ ਕੀਤਾ ਸੀ ਉਹਨਾਂ 'ਤੇ ਗਲਤ, ਉਹ ਸਾਰਾ ਹੀ ਉਹਨਾਂ ਦੇ ਮਤਲਬ ਅਗੇਂਸਟ ਜਾ ਰਿਹਾ ਹੈ। ਮਤਲਬ ਜੋ ਵੀ ਉਹਨਾਂ ਨੇ ਮਤਲਬ ਪ੍ਰੂਫ ਸੀ, ਉਹ ਸਾਰੇ ਹੀ ਸਾਰੇ ਗਲਤ ਸਾਬਿਤ ਹੋ ਚੁੱਕੇ ਹੈ। ਔਰ ਸੰਗਤ ਜੀ, ਫਿਰ ਮੈਨੂੰ ਇੱਕ ਦਿਨ ਗੁਰੂ ਜੀ ਮਹਾਰਾਜ ਜੀ ਸਤਸੰਗ 'ਚ ਵੀ ਸੁਣਾਉਂਦੇ ਆ ਕਿ ਇੱਕ ਆਂਟੀ ਜੀ ਹੋਣੇ ਕਹਿੰਦੇ ਆ ਕਿ ਜਿਸ ਦਿਨ ਹਨੂੰਮਾਨ ਜਯੰਤੀ ਵਾਲੇ ਦਿਨ ਕਿ ਗੁਰੂ ਜੀ ਮਹਾਰਾਜ ਜੀ ਕਹਿ ਰਹੇ ਕਿ ਜਿਨ੍ਹਾਂ 'ਤੇ ਵੀ ਕੋਈ ਕੇਸ ਹੈਗਾ ਆ, ਉਹ ਉਹਨਾਂ ਦੇ ਫੇਵਰ 'ਚ ਹੀ ਹੋਏਗਾ ਔਰ ਸਭ ਹੱਲ ਹੋ ਜਾਏਗਾ। ਅਤੇ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਵਾਰ ਸ਼ੁਕਰਾਨਾ, ਲੱਖ ਲੱਖ ਵਾਰ ਸ਼ੁਕਰਾਨਾ। ਸੰਗਤ ਜੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਗੁਰੂ ਜੀ ਮਹਾਰਾਜ ਜੀ ਦੀ ਇੰਨੀ ਕਿਰਪਾ ਹੈ ਕਿ ਜਿਹੜੇ ਮੇਰੇ ਜੀਜਾ ਜੀ ਨੇ, ਉਹਨਾਂ ਦਾ ਕੋਈ ਕੰਮ ਨਹੀਂ ਰੁਕਿਆ। ਗੁਰੂ ਜੀ ਮਹਾਰਾਜ ਜੀ ਦੀ ਬਹੁਤ ਕਿਰਪਾ ਹੈ ਸੱਚੇ ਪਾਤਸ਼ਾਹ ਦੀ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਉਹਨਾਂ ਨੂੰ ਕੋਈ ਕੰਮ ਦੀ ਵੀ ਨਹੀਂ ਦਿੱਕਤ ਆ ਰਹੀ। ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਹੱਥ ਫੜਿਆ ਹੋਇਆ ਉਹਨਾਂ ਦਾ ਵੀ, ਅਤੇ ਸਾਰੇ ਕੰਮ ਉਹਨਾਂ ਦੇ ਸਵਾਰਦੇ ਪਏ ਆ ਮੇਰੀ ਦੀਦੀ ਉਹਨਾਂ ਦੇ।
ਉਹਨਾਂ ਦੇ ਬੱਚਿਆਂ 'ਤੇ ਬਹੁਤ ਕਿਰਪਾ ਹੈ ਗੁਰੂ ਜੀ ਮਹਾਰਾਜ ਜੀ ਦੀ, ਜੀਜਾ ਜੀ 'ਤੇ, ਦੀਦੀ 'ਤੇ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਤੁਹਾਡਾ ਅਨੰਤਮ ਅਨੰਤਮ ਵਾਰ ਸ਼ੁਕਰਾਨਾ, ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ, ਸ਼ੁਕਰਾਨਾ ਸੱਚੇ ਪਾਤਸ਼ਾਹ, ਸ਼ੁਕਰਾਨਾ। ਸੰਗਤ ਜੀ, ਮੇਰੇ ਦੀਦੀ ਖੁਦ ਸ਼ੇਅਰ ਕਰਨਗੇ ਜਦੋਂ ਵੀ ਉਹਨਾਂ ਦਾ ਮਤਲਬ ਕੇਸ ਸੋਲਵ ਹੋ ਜਾਏਗਾ ਤੇ ਉਹ ਗੁਰੂ ਜੀ ਮਹਾਰਾਜ ਜੀ ਦਾ ਸ਼ੁਕਰਾਨਾ ਕਰਨਗੇ, ਸਾਰਾ ਸਤਸੰਗ ਸ਼ੇਅਰ ਕਰਨਗੇ। ਸੰਗਤ ਜੀ, ਮੈਂ ਆਂਟੀ ਜੀ ਹੁਣਾਂ ਤੋਂ ਵੀ ਮਾਫੀ ਮੰਗਣਾ ਚਾਹਾਂਗੀ, ਜਿਹੜੇ ਆਂਟੀ ਜੀ ਸਾਡਾ ਸਤਸੰਗ ਸ਼ੇਅਰ ਕਰਦੇ ਆ। ਆਂਟੀ ਜੀ, ਮੈਂ ਤੁਹਾਡੇ ਤੁਹਾਡੇ ਨਾਲ ਇੱਕ ਸਤਸੰਗ ਪਹਿਲੇ ਸ਼ੁਕਰਾਨਾ ਸ਼ੇਅਰ ਕੀਤਾ ਸੀ ਔਰ ਉਹ ਮਤਲਬ ਉਹ ਤੁਸੀਂ ਕਿਹਾ ਸੀ ਕਿ ਖੁੱਲ ਮਤਲਬ ਓਪਨ ਨਹੀਂ ਹੋ ਰਿਹਾ, ਉਹ ਕਾਫੀ ਲੰਬਾ ਸਤਸੰਗ ਹੋ ਗਿਆ ਸੀਗਾ ਤੇ ਮੈਂ ਤੁਹਾਡੀ ਮੇਲ ਦਾ ਮਤਲਬ ਰਿਪਲਾਈ ਨਹੀਂ ਕੀਤਾ, ਉਸ ਦੇ ਲਈ ਸੌਰੀ ਤੇ ਮੈਨੂੰ ਮਾਫ ਕਰਨਾ। ਉਹ ਮੇਰੀ ਹੀ ਗਲਤੀ ਸੀ, ਕਾਫੀ ਲੰਬਾ ਸਤਸੰਗ ਹੋ ਗਿਆ ਸੀਗਾ। ਸੌਰੀ ਆਂਟੀ ਜੀ। ਸ਼ੁਕਰਾਨਾ ਆਂਟੀ ਜੀ, ਤੁਹਾਡਾ ਵੀ ਬਹੁਤ ਬਹੁਤ ਵਾਰ, ਲੱਖ ਲੱਖ ਵਾਰ ਸ਼ੁਕਰਾਨਾ। ਤੁਸੀਂ ਸਾਡੀ ਸਾਰੀ ਸੰਗਤ ਦੇ ਸਤਸੰਗ ਸ਼ੇਅਰ ਕਰਦੇ ਹੋ ਔਰ ਤੁਸੀਂ ਫਿਰ ਸਾਡੇ ਨਾਲ ਲਿੰਕ ਵੀ ਸ਼ੇਅਰ ਕਰ ਦਿੰਦੇ ਹੋ ਔਰ ਸਾਨੂੰ ਦੱਸ ਵੀ ਦਿੰਦੇ ਹੋ ਕਿ ਤੁਹਾਡਾ ਇਸ ਦਿਨ ਸਤਸੰਗ ਸ਼ੇਅਰ ਹੋ ਜਾਏਗਾ, ਇੰਨੇ ਟਾਈਮ 'ਤੇ ਹੋ ਜਾਏਗਾ। ਸ਼ੁਕਰਾਨਾ ਆਂਟੀ ਜੀ, ਸ਼ੁਕਰਾਨਾ। ਗੁਰੂ ਜੀ ਮਹਾਰਾਜ ਜੀ ਤੁਹਾਡੇ ਤੇ ਤੁਹਾਡੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਡੀ ਸਾਰੀ ਦੀ ਸਾਰੀ ਜੋ ਵੀ ਦੁੱਖ ਤਕਲੀਫ ਹੈ ਗੁਰੂ ਜੀ ਮਹਾਰਾਜ ਜੀ ਦੂਰ ਕਰਨ, ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ ਬਖਸ਼ਣ, ਤੁਹਾਡੇ ਵੀ ਜੋ ਵੀ ਰੁਕੇ ਹੋਏ ਕੰਮ ਨੇ ਗੁਰੂ ਜੀ ਮਹਾਰਾਜ ਜੀ ਪੂਰੇ ਕਰਨ। ਸ਼ੁਕਰਾਨਾ ਸੱਚੇ ਪਾਤਸ਼ਾਹ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਤੁਹਾਡਾ ਅਨੰਤਮ ਅਨੰਤਮ ਵਾਰ ਸ਼ੁਕਰਾਨਾ, ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ। ਸੰਗਤ ਜੀ, ਹੁਣ ਮੈਂ ਗੁਰੂ ਜੀ ਮਹਾਰਾਜ ਜੀ ਉਹਨਾਂ ਤੋਂ ਆਗਿਆ ਲਵਾਂਗੀ ਤੇ ਤੁਹਾਡੇ ਤੋਂ ਵੀ ਆਗਿਆ ਲਵਾਂਗੀ, ਫਿਰ ਮੈਂ ਆਪਣਾ ਗੁਰੂ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਸਤਸੰਗ ਸ਼ੇਅਰ ਕਰਾਂਗੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਵਾਰ ਸ਼ੁਕਰਾਨਾ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ, ਜੈ ਜੈ ਗੁਰੂ ਜੀ, ਧੰਨ ਧੰਨ ਗੁਰੂ ਜੀ, ਵਾਹ ਵਾਹ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।